ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਬਲੌਗ ਆਪਣਾ ਹੋ ਗਿਆ ਸ਼ੁਰੂ। ਚੱਲ ਸ਼ੈੱਡ ਦੇ ਵਿੱਚੋਂ। ਤੇ ਅੱਜ ਵੇਖਦੇ ਆ ਕਿਹੜੀ ਕਿਹੜੀ ਸਬਜ਼ੀ ਲੱਗੀ ਆ। ਆ ਵੇ ਆ ਵਿਹਲੇ ਰਹਿ ਰਹੇ ਫਿਰਦੇ ਰਹਿੰਦੇ ਜਵਾਨ। ਇੱਥੇ ਵੀ ਆਏ, ਹੁਣ ਇਹਨਾਂ ਨੂੰ ਛੱਡਿਆ ਖੁੱਲੇ, ਲਓ ਨਜ਼ਾਰੇ। ਹੁਣ ਬੰਨ ਦਾ ਕੰਮ ਤੇ ਤੁਹਾਨੂੰ ਪਤਾ ਜੋਰਾਂ ਸ਼ੋਰਾਂ ਨਾਲ ਚੱਲੀ ਜਾਂਦਾ ਵਾ। ਉਹਦੇ ਉੱਤੇ ਮਿੱਟੀ ਪਾ ਕੇ ਇਹਨੂੰ ਮੁਕੰਮਲ ਕਰਨ ਡਿਆ ਬਸ। ਸਾਰੇ ਵੀਰਾਂ ਗਾੜੀ ਗੁਜ਼ਾਰਿਸ਼ ਕਰੀਦੀ ਵੀ ਮਿੱਟੀ ਲੈ ਕੇ ਆਓ, ਤਾਂ ਜੋ ਆਪਾਂ ਜਿਹੜਾ ਬੰਨ ਵਾ ਉਹਨੂੰ ਮਜ਼ਬੂਤ ਕਰ ਸਕੀਏ। ਤੇ ਸਬਜ਼ੀ ਦੀ ਗੋਡਾ ਗਡਾਈ ਜਿਹੜੀ ਆ ਸ਼ੁਰੂ ਆ। ਪਾਲਕ ਪੂਲਕ ਬਹੁਤ ਵਧੀਆ। ਆ ਜਿਹੜੀ ਕਰੰਡੀ ਗਈ, ਇਹਨੂੰ ਮਾੜਾ ਮਾੜਾ ਰੰਬੀ ਜੀ ਮਾਰਤੀ ਆ, ਨਿਕਲ ਆਈਆਂ ਸਬਜ਼ੀਆਂ ਸਾਰੀਆਂ। ਲਸਣ ਲਸਣ ਵੀ ਉੱਗ ਪਿਆ ਪੂਰਾ। ਪਾਲਕ ਤੇ ਡਰੈਗਨ ਫਰੂਟ, ਡਰੈਗਨ ਫਰੂਟ ਐਤਕੀ ਲੱਗਣ ਡਿਆ ਪਏ ਵਧੀਆ। ਚਲੋ ਕਿਰਪਾ ਮਾਲਕ ਦੀ। ਉਹ ਇੱਕ ਇਹਨੂੰ ਲੱਗਾ। ਇਹ ਪਿੱਛੇ ਜਦੋਂ ਕੋਰੇ ਨਾਲ ਬਹੁਤ ਖਰਾਬ ਹੋਏ, ਹੁਣ ਤੇ ਐਤਕੀ ਦੇ ਹਿਸਾਬ ਨਾਲ ਪੰਜ ਛੇ ਫਰੂਟ ਲੱਗ ਗਏ ਵਧੀਆ। ਇੱਦਾਂ ਗਾਂਹ ਹੋਰ ਹੁਣੇ ਬੂਟੇ ਥੋੜੇ ਲਾਏ ਆ, ਜੇ ਇਸ ਤਰ੍ਹਾਂ ਵਧੀਆ ਚੱਲ ਪਏ ਤੇ ਉੱਥੇ ਨਾਲ ਨਾਲ ਸਾਰੇ ਲਾ ਦਿੰਨੇ ਆ। ਟਾਇਰ ਦਾ ਜੁਗਾੜ ਬਣਾ ਕੇ ਲਾਏ। ਐਤਕੀ ਵੀਰ ਨੇ ਪਪੀਤੇ ਦੱਸੇ, ਪਪੀਤਿਆਂ ਦਾ ਇੱਕੋ ਕਾਰਨ ਦੱਸਿਆ ਉਹਨੇ, ਕਿਹਾ ਪਪੀਤੇ ਨੂੰ ਵਧਣ ਨਹੀਂ ਦੇਣਾ ਬਾਹਲਾ, ਪਪੀਤੇ ਦੀ ਹਾਈਟ ਸੱਤ ਫੁੱਟ ਤੋਂ ਉੱਚੀ ਨਾ ਹੋਵੇ। ਜਦੋਂ ਉੱਚੀ ਹੋ ਜਾਂਦੀ ਫਿਰ ਡਿੱਗ ਪੈਂਦਾ ਵਾ। ਸਾਡੇ ਕੁਛ ਉੱਚੇ ਹੋ ਗਏ ਬੂਟੇ, ਪਰ ਉਹਨੇ ਇੱਕ ਸਪਰੇਅ ਦੱਸੀ ਵੀਰ ਨੇ, ਪੁੱਛ ਕੇ ਮੈਂ ਦੱਸੂ, ਡੈਡੀ ਨੇ ਰੱਖੀ ਹੋਣੀ। ਉਹ ਪਪੀਤਿਆਂ ਦਾ ਕੰਮ ਉਹਦੇ ਕੋਈ ਆ, ਫਲਾਂ ਫਰੂਟਾਂ ਦਾ। ਉਹਨੇ ਕਿਹਾ ਕਲੀ ਜ਼ਰੂਰ ਮਾਰਨੀ ਬੂਟਿਆਂ ਥੱਲੇ। ਹੁਣ ਆਵੇ ਕਿੰਨਾ ਫਲ ਲੱਗਾ ਪਪੀਤੇ ਨੂੰ। ਕਹਿੰਦਾ ਇਹਦਾ ਗਲਣ ਦਾ ਕਾਰਨ ਹੀ ਇਹ ਆ ਵੀ ਇਹਨੂੰ ਥੱਲੇ ਫੰਗਸ ਜਿਹੀ ਪੈ ਜਾਂਦੀ ਆ। ਕਲੀ ਮਾਰ ਕੇ ਰੱਖੋ, ਜਿੰਨੀ ਮਾਰ ਕੇ ਰੱਖੋਗੇ ਉਨੀ ਵਧੀਆ। ਯਾਰ ਇਹ ਕਲੀ ਮਾਰੀ ਆ ਤੇ ਨਹੀਂ ਕੋਈ ਖਰਾਬ ਹੋਣ ਡਿਆ ਬੂਟਾ, ਨਹੀਂ ਤੇ ਅੱਗੇ ਬੂਟੇ ਖਰਾਬ ਬੜੇ ਹੋ ਜਾਂਦੇ। ਬਾਕੀ ਸਾਰੇ ਬੂਟੇ ਜਿਹੜੇ ਆ, ਆ ਨਿੰਬੂ ਵੀ ਕਿੰਨੇ ਲੱਗਣ ਡਏ ਪਏ। ਅੱਗੇ ਨਹੀਂ ਨਿੰਬੂ ਨਿੰਬੂ ਨਹੀਂ ਲੱਗਦੇ ਹੁੰਦੇ। ਨਿੰਬੂ ਥੋੜੇ ਜਿਹੇ ਆ ਵੀ ਛਾਵੇਂ ਆ ਗਏ, ਕਾਗਜ਼ੀ ਨਿੰਬੂ ਆ। ਤੇ ਬਹੁਤ ਉਹ ਕਿੰਨੇ ਲੱਗੇ ਆ ਫਲ ਤੇ ਸਾਰਾ ਹਿਸਾਬ ਨਾਲ ਤਕਰੀਬਨ ਲੱਗਿਆ। ਦੀ ਗੋਡੀ ਕਟਾਈ ਅੱਜ ਮਰਾਉਣੇ ਆ ਬੰਦਿਆਂ ਤੋਂ, ਜਿਹੜਾ ਮੀਂਹ ਮੂੰਹ ਨਾਲ ਸਲਾਬਾ ਜਿਹਾ ਚੁੱਕਿਆ ਜਾਵੇ।
ਤੇ ਹੋਰ ਬਾਕੀ ਬੰਨਾਂ ਬੰਨਾਂ ਦੇ ਕੰਮ ਚੱਲੀ ਜਾਂਦੇ। ਆਪਾਂ ਵੀਰਾਂ ਨੂੰ ਇੱਕੋ ਗੁਜ਼ਾਰਿਸ਼ ਕਰਦੇ ਹੁੰਦੇ ਆ ਵੀ ਵੀਰ ਜੀ, ਵੀ ਜਿੱਦਾਂ ਵੀ ਆਪਣਾ ਮਿੱਟੀ ਲੈ ਕੇ ਆਉਣ ਡਿਆ, ਜਿਹੜੇ ਵੱਡੇ ਟਰਾਲੇ ਆ ਨਾ, ਉਹ ਤੁਸੀਂ ਮਜਬੂਰ ਨਾ ਕਰਿਆ ਕਰੋ ਵੀ ਟਰਾਲਾ ਆਪਾਂ ਲੈ ਕੇ ਉੱਥੇ ਹੀ ਜਾਣਾ, ਕਿਉਂਕਿ ਉੱਥੇ ਟਰਾਲਾ ਲਿਜਾਣ ਦੇ ਨਾਲ ਇੱਕ ਤੇ ਰਸਤਾ ਬਲੌਕ ਹੋ ਜਾਂਦਾ, ਇੱਕ ਵੱਡੇ ਟਰਾਲੇ ਉੱਥੇ ਫਸ ਜਾਂਦੇ ਆ। ਬੰਨ ਵਾ ਪੋਲਾ, ਜਦੋਂ ਉੱਥੇ ਟਰਾਲੇ ਫਸ ਜਾਂਦੇ ਫਿਰ ਸਾਰਾ ਸਾਰਾ ਕੰਮ ਹੀ ਖਲੋ ਜਾਂਦਾ। ਇਸ ਕਰਕੇ ਮੇਰੇ ਵੀਰ ਟਰਾਲੇ ਜਿਹੜੇ ਉਹ ਆਲੀ ਕਲਾਂ ਆਪਣੇ ਨਗਰ ਦੇ ਵਿੱਚ ਡੰਪ ਕਰਕੇ, ਛੋਟੇ ਟਰਾਲੇ ਜਿਹੜੇ ਉਹ ਸਿੱਧੇ ਉੱਥੇ ਪਹੁੰਚ ਜਾਂਦੇ ਆ। ਤੇ ਜਿੰਨੇ ਮੇਰੇ ਵੀਰ ਨੇ ਤੋੜ ਤੇ ਜਾਣਾ ਹੁੰਦਾ ਵਾ, ਉਹ ਮਿੱਟੀ ਅੱਧੀ ਇੱਥੇ ਲਾ ਜਾ ਕਰੋ ਤੇ ਅੱਧੀ ਗਾੜੀ ਲੈ ਜਾ ਕਰੀਏ ਹੌਲਾ ਕਰਕੇ। ਹੌਲਾ ਕਰਕੇ ਟਰਾਲਾ ਚੱਲ ਜੇ ਫਿਰ ਕੋਈ ਚੱਕਰ ਨਹੀਂ, ਫਿਰ ਤੇ ਕੋਈ ਗੱਲ ਨਹੀਂ, ਨਾਲ ਮਿੱਟੀ ਸਾਡਾ ਗੇੜਾ ਲੱਗ ਜਾਂਦਾ। ਫੁੱਲ ਭਰੇ ਟਰਾਲੇ ਉੱਥੇ ਲਿਜਾਣ ਦੀ ਕੋਸ਼ਿਸ਼ ਨਾ ਕਰਿਆ ਕਰੋ, ਉੱਥੇ ਅੱਧੇ ਟਰਾਲੇ, ਅੱਧਾ ਟਰਾਲਾ ਹੋਊ ਨਾ ਤੇ ਅੱਧਾ ਲੈ ਜਾਂਗੇ ਉੱਥੇ, ਅੱਧਾ ਇੱਥੇ ਲਾ। ਵੀ ਪੰਦਰਾਂ ਸੌ ਨੌ ਬਾਸਮਤੀ ਆ ਤੇ ਇਹਨੂੰ ਵੇਖ ਲਓ ਹਲਦੀ ਰੋਗ ਬਹੁਤ ਘੱਟ ਪਿਆ ਵਾ। ਇਹ ਇਹਦੇ ਥੱਲੇ ਰਿਹਾ ਵੀ ਪਾਣੀ ਆ, ਸੇਮ ਹੋ ਗਈ ਨਾ ਉਧਰਲੇ ਬੰਨੇ ਪਾਣੀ ਆਣ ਕੇ ਇੱਧਰ ਸੇਮ ਹੋ ਗਈ। ਹੁਣ ਪਾਣੀ ਮੋਟਰਾਂ ਲਾ ਕੇ ਕੱਢਣ ਡਏ ਵੀ ਪਾਣੀ ਬਾਹਰ। ਤੇ ਇਹਨੂੰ ਹਲਦੀ ਰੋਗ ਘੱਟ ਪਿਆ, ਸਗੋਂ ਜਿਹੜਾ ਵਧੀਆ ਝੋਨਾ ਸੁੱਕ ਬੁੱਕੇ ਸੀ ਉਹਨੂੰ ਸਗੋਂ ਹਲਦੀ ਰੋਗ ਜਿਹਾ ਪੈ ਗਿਆ, ਝੋਨੇ ਨੂੰ ਪੈ ਗਈ। ਇਹ ਬਾਸਮਤੀ ਨੂੰ ਸਗੋਂ ਘੱਟ ਪਈ ਐ ਕੀ ਪੰਦਰਾਂ ਸੌ ਨੌ। ਵੇਹਨੇ ਇਹਦਾ ਝਾੜ ਝੂੜ ਕਿੱਦਾਂ ਦਾ। ਇਹਦੀ ਸਫਾਈ ਸਫੂਈ ਵੀ ਨਹੀਂ ਹੋਈ ਸਾਡੇ ਕੋਲ, ਉੱਦਾਂ ਹੀ ਬੂਟੇ ਵਿੱਚ ਹੋ ਗਏ, ਕਿਉਂਕਿ ਮੁੜ ਕੇ ਜਿਉਂ ਝੋਨੇ ਨੂੰ ਸਾਂਭ ਕੇ ਤੇ ਬੰਨਾਂ ਨੂੰ ਰੁੱਝ ਗਏ ਤੇ ਬਹੁਤ ਜਿਹੜਾ ਵਾ ਹੋ ਗਿਆ। ਇਹਦੇ ਵਿੱਚ ਬੂਟੇ ਫਲੰਸਰ ਜਿਹਾ ਵੇ। ਆਹ ਪਪੀਤਾ, ਇਹਦੀ ਹਾਈਟ ਛੋਟੀ ਆ ਤੇ ਇਹਨੂੰ ਵੀ ਕਿੱਡਾ ਵਧੀਆ ਫਲ ਲੱਗਾ। ਇਹ ਆ ਸੁੱਕੇ ਦਾ ਬੂਟਾ, ਜਿਸ ਤਰ੍ਹਾਂ ਥੱਲੇ ਸਲਾਬ ਨਾ ਹੋਇਆ ਯਾਰ ਕਿ ਸਾਡੇ ਸਲਾਬ ਦੇ ਨਾਲ ਬੂਟੇ ਵਾਹਵਾ ਖਰਾਬ ਹੋ ਗਏ।
ਮੋਟਰ ਵੀ ਲੱਗੀ ਹੈ ਨਾ।
ਟਰੈਕਟਰਾਂ 'ਚ ਤੇਲ ਪਾਉਣ ਦੀ ਸੇਵਾ ਹੋ ਗਈ ਸ਼ੁਰੂ। ਆ ਗਈ ਚਮਕੌਰ?
ਚੱਲ ਪਈ ਆ, ਚੱਲਦੀ ਨਹੀਂ, ਤੇਲ ਨਹੀਂ ਆਇਆ।
ਚੱਲ ਪਈ, ਚੱਲ ਪਈ ਆ। ਨੱਪ ਕੇ ਰੱਖ ਵੀਰ, ਚੱਲ। ਬਰਸੀਨ ਆਪਾਂ ਨੂੰ ਯੂਨੀਵਰਸਿਟੀ ਵਾਲੇ ਵੀਰਾਂ ਨੇ ਭੇਜਿਆ ਵਾ ਲੁਧਿਆਣੇ ਤੋਂ, ਵੈਰਾਈਟੀ ਬੀ ਐਲ ਬਤਾਲੀ ਤੇ ਇੱਕ ਵੈਰਾਈਟੀ ਆ ਬੀ ਐਲ ਦਸ, ਹਾੜੂ ਤੇ ਦੂਜਾ ਚ ਸਟਾਲਾ। ਇਹ ਬੀਜ ਕੇ ਵੇਖਾਂਗੇ ਕੀ ਫਰਕ ਹੁੰਦਾ ਆਪਣਾ ਯੂਨੀਵਰਸਿਟੀ ਦੇ ਬੀਜ ਦੇ ਜਿਹੜੇ ਮਾਰਕੀਟ 'ਚ ਬੀਜ ਵੇਚਦੇ ਉਹਨਾਂ ਦਾ।
ਪਾਣੀ ਨਾਲ ਸਾਰੀਆਂ ਜ਼ਮੀਨਾਂ ਜਿਹੜੀਆਂ ਵਾ ਤੇ ਇੱਕ ਵਾਰ ਫਸਲਾਂ ਐ ਖਰਾਬ ਹੋ ਗਈਆਂ। ਪਹੁੰਚ ਗਏ ਆਪਾਂ ਬੰਨ ਦੇ ਉੱਤੇ ਤੇ ਬੰਨ ਤੁਹਾਨੂੰ ਅੱਜ ਦਿਖਾ ਦਿੰਦੇ, ਰਾਤ ਮਾਰਤਾ ਵਾ। ਹੁਣ ਇਹਦੇ ਉੱਤੇ ਮਿੱਟੀ ਪਾ ਕੇ ਇਹਨੂੰ ਪੱਧਰਾ ਕਰਨਾ। ਮੇਰੇ ਵੀਰ ਵੱਧ ਤੋਂ ਵੱਧ ਲਿਆਓ ਮਿੱਟੀ। ਟਰੈਕਟਰ ਲੱਗੇ ਆ ਵੀਰ ਦੇ ਖੱਤੇ ਦੇ ਵਿੱਚ, ਜਿਹਦੇ ਵੀਰ ਦੇ ਆਪਾਂ ਮਿੱਟੀ ਚੁੱਕ ਕੇ ਬੰਨ ਬੰਨਿਆ, ਨਾਲੇ ਉਹਦੀ ਪੈਲੀ 'ਚ ਬੰਨ ਵੱਜਾ ਵਾ ਤੇ ਰੇਤ ਕਾਫੀ ਪੈ ਗਈ। ਤੇ ਅੱਜ ਪਿੰਡ ਦੇ ਸਾਰੇ ਟਰੈਕਟਰ ਲਾ ਕੇ ਤੇ ਕੁਛ ਵੀਰ ਬਾਬਿਆਂ ਦੇ ਟਰੈਕਟਰ ਆਉਣ ਡਏ ਆ, ਇਹਦਾ ਖੱਤਾ ਬਣਾ ਕੇ ਦੇਵਾਂਗੇ। ਨਾਲੋਂ ਨਾਲ ਜਿਹਦੇ ਪੈਲੀ ਦੇ ਵਿੱਚ ਰੇਤ ਚੁੱਕਣ ਡਏ ਆ, ਨਾਲੋਂ ਨਾਲ ਉਹਦਾ ਖੱਤਾ ਬਣਾ ਕੇ ਦੇਈ ਜਾਵਾਂਗੇ, ਵੀ ਜਿਹੜਾ ਨਾਲੋਂ ਨਾਲ ਕੰਮ ਨਿਬੜਦਾ ਜਾਵੇ, ਅਗਲਾ ਫਸਲ ਬੀਜਣ ਵਾਲਾ ਹੋਵੇ। ਤੇ ਅੱਜ ਟਰੈਕਟਰਾਂ ਦੀ ਦਿਹਾੜੀ ਇੱਥੇ ਲੱਗਣੀ ਆ ਤੇ ਬੰਨ ਤੇ ਵੱਜ ਗਿਆ ਵਾ। ਜਿੱਦਾਂ ਅੱਜ ਸੰਗਤਾਂ ਪੈਲੀ ਪੱਧਰ ਕਰਨ ਡਈਆਂ।
ਬਹੁਤ ਆ ਗਿਆ। ਇਹਦੇ ਮਿੱਟੀ ਪੱਕੀ ਪੈ ਗਈ ਨਾ ਹੁਣ ਇੱਥੇ।
ਇਹ ਵੀਰ ਅੱਜ ਸੇਵਾ ਚੱਲਣ ਡਈ ਆ ਵੀਰ ਦੇ ਪੈਲੀ 'ਚ ਜਿਹਦੇ ਬੰਨ ਵੱਜਾ ਸੀ। ਆਹ ਵੀਰ ਆਪਣੇ ਪਾਸਿਓਂ ਲੁਧਿਆਣੇ ਜ਼ਿਲ੍ਹੇ 'ਚੋਂ ਸੇਵਾ ਕਰਨ ਆਏ। ਇਹ ਕਹਿੰਦੇ ਦਸ ਦਿਨ ਲਵਾ ਕੇ ਜਾਣੇ ਆ। ਅੱਜ ਟਰਾਲੀਆਂ ਲਾ ਕੇ ਕਹਿੰਦੇ ਅਸੀਂ ਕਿਰਾਏ ਪਾਉਣੇ। ਇਹਨਾਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਕਹਿੰਦੇ ਸਾਨੂੰ ਆਨੰਦ ਜਿਹਾ ਨਹੀਂ ਆਉਂਦਾ, ਸਾਰੀ ਦਿਹਾੜੀ ਸੇਵਾ ਕਰਨੀ ਹੈ। ਆਹ ਬੰਨ ਆਪਣਾ ਲੱਗ ਗਿਆ ਵਾ, ਇਹਦੇ ਉੱਤੇ ਮਿੱਟੀ ਦੀ ਬਹੁਤ ਲੋੜ ਆ। ਇਹ ਸਾਰੀਆਂ ਜਿਹੜੀਆਂ ਟਰੈਕਟਰ ਪੋਪਲੈਨਾਂ, ਇਹ ਸੰਗਤਾਂ ਦੇ ਡੀਜ਼ਲ ਨਾਲ ਹੀ ਚੱਲਣ ਡਏ ਆ। ਬਹੁਤ ਬਹੁਤ ਸੰਗਤਾਂ ਦਾ ਧੰਨਵਾਦ। ਅੱਜ ਵੀਰ ਦੀ ਪੈਲੀ ਪੱਧਰ ਕਰਕੇ ਦੇਣ ਡਏ ਆ ਤੇ ਨਾਲ ਅੱਜ ਟਰਾਲੀਆਂ ਦਾ ਕੰਮ ਥੋੜਾ ਜਿਹਾ ਖਲੋ ਗਿਆ ਸੀ ਵੀ ਜਿਹੜੀ ਜੇਸੀਬੀ ਖਰਾਬ ਹੋਣ ਦੇ ਕਾਰਨ, ਫਿਰ ਅੱਜ ਸਾਰੇ ਟਰੈਕਟਰਾਂ ਮਗਰ ਕਿਰਾਏ ਪਾ ਕੇ, ਨਾਲੇ ਆ ਬੰਨ ਲੱਗ ਗਿਆ ਵਾ ਤੇ ਸਵੇਰੇ ਮਿੱਟੀ ਵਾਲੀਆਂ ਟਰਾਲੀਆਂ ਆਉਣੀਆਂ। ਤੇ ਆਹ ਵੀਰ ਆਪਣੇ ਲੁਧਿਆਣੇ ਤੋਂ ਆਏ ਆ ਸੇਵਾ ਕਰਨ, ਇਹਨਾਂ ਵੀਰਾਂ ਦਾ ਧੰਨਵਾਦ।
ਇੱਕ ਆ ਵੀਰ ਬੈਠਾ ਆਂਦਾ ਮੈਂ ਚਲਾਉਣਾ ਟਰੈਕਟਰ, ਇਹਨੇ ਆਪਣੇ ਪਿੰਡ ਦੇ ਵੀਰ ਨੂੰ ਥੱਲੇ ਤਾਰਦਾ, ਕਹਿੰਦਾ ਮੈਂ ਅੱਜ ਸਾਰੀ ਦਿਹਾੜੀ ਟਰੈਕਟਰ ਚਲਾਉਣਾ। ਕੱਲ ਸਾਨੂੰ ਮਜ਼ਾ ਨਹੀਂ ਆਇਆ, ਕੱਲ ਟਰਾਲੀਆਂ ਵੀਰ ਲੈ ਕੇ ਆਏ ਤੇ ਉਹ ਖੁੱਭ ਗਈਆਂ ਸੀ, ਸਾਰੀ ਦਿਹਾੜੀ ਜਿਹੜੀ ਆ ਖਤਮ ਹੋ ਗਈ। ਤੇ ਸਵਰਾਜ ਟਰੈਕਟਰ ਦੋ ਲੈ ਕੇ ਆਏ ਆ।
ਵੀ ਨਹੀਂ ਮੋਟੀ ਦਾ ਹੈ
ਹੁਣ ਨਾ ਮਾਰਨ ਨਹੀਂ। ਆ ਆਪਣਾ ਵੀਰ ਨਿੰਦਾ ਵੀਰ, ਜਿਹਦੀ ਆਪਾਂ ਰੋਜ਼ ਹੀ ਗੱਲ ਕਰਦੇ ਆਂ ਵੀ ਠੇਕੇ ਤੇ ਜ਼ਮੀਨ ਲੈ ਕੇ ਝੋਨਾ ਲਾਇਆ ਸੀ ਤੇ ਸਾਰਾ ਝੋਨਾ ਖਤਮ ਹੋ ਗਿਆ।
ਤੇ ਗਿਆ ਟਰੈਕਟਰ ਵਾਲਾ ਇੱਕ ਉਹਨੂੰ ਪੁੱਛਦਾ ਵਾ।
ਸਾਰੀ ਰਾਤ ਮਸ਼ੀਨ ਚਲਾਉਂਦਾ ਰਿਹਾ ਤੇ ਹੁਣ ਅੱਜ ਬਸ ਦੋ ਘੰਟੇ ਸੌਂ ਕੇ ਤੇ ਫੇਰ ਮਸ਼ੀਨ ਤੇ ਆ। ਸੇਵਾ ਹੀ ਇਹ ਵੀ ਨਹੀਂ ਵੀ ਆਖੇ ਵੀ ਦੂਜਾ ਮਾਰਾ ਵੀ ਸੰਗਤਾਂ ਤੋਂ ਪੈਸੇ ਲਾਉਣ ਡਿਆ। ਇੰਨਾ ਝੋਨਾ ਮਰਿਆ ਵੀ ਆ ਤੇ ਫਿਰ ਵੀ ਵੀਰ ਜਿਹੜਾ ਵਾ ਨਗਰ ਦੀ ਜਿਹੜੀ ਆ ਵੱਧ ਤੋਂ ਵੱਧ ਸੇਵਾ ਕਰਨ ਡਿਆ।
ਆਹੋ, ਟਰੈਕਟਰ ਵਾਲਾ ਲੈ ਕੇ ਗਿਆ, ਪੁੱਛਦਾ ਵਾ।
ਪਰਮਾਤਮਾ ਇਹਨੂੰ ਵੀਰ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ ਤੇ ਜਿੰਨੇ ਵੀ ਵੀਰ ਨੇ ਚਲੋ ਇਹਦੀ ਮਦਦ ਕਰਨੀ ਆ ਤੇ ਵੀਰ ਸੰਪਰਕ ਕਰਕੇ ਇਹਦੀ ਮਦਦ ਕਰੀਏ, ਕਿਉਂਕਿ ਇਹਦੇ ਕੋਲ ਆਪਦੇ ਕੋਲੋਂ ਜ਼ਮੀਨ ਜਿਹੜੀ ਕਿੱਲਾ ਗਈ ਆ ਤੇ ਬਾਕੀ ਸੰਗਤਾਂ ਦੀ ਸਾਰੀ ਇਹ ਸਹਿਯੋਗ ਵੀ ਦੇਣ ਡਿਆ ਵਾ, ਦਿਨ ਰਾਤ ਇੱਥੇ ਸੇਵਾ 'ਚ ਲੱਗਾ ਵਾ। ਪਰਮਾਤਮਾ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਨਹੀਂ ਤੇ ਬੰਦਾ ਐਡਾ ਮਾਤੜ ਹੋਵੇ ਤੇ ਆਂਦਾ ਮੈਨੂੰ ਸੇਵਾ ਜਿੰਨੀ ਬਣਦੀ ਸੰਦੀ ਕਰਾਉਂਦਾ ਤੇ ਚੱਲ ਜਾਂਦਾ। ਇਹ ਦਿਨ ਰਾਤ ਹੀ ਇੱਥੇ ਬੰਨਾਂ ਤੇ ਲੱਗਾ ਤੇ ਅੱਗੋਂ ਪਿੱਛੋਂ ਵੀ ਸਾਡੇ ਆਖੇ ਲੱਗਦਾ ਵਾ ਪੋਬਲੇਨਾਂ ਤੇ ਜਾਂ ਕਿਸੇ ਵੀ ਚੀਜ਼ ਤੇ। ਬਹੁਤ ਵੀਰ ਦਾ ਧੰਨਵਾਦ ਇਹਦਾ। ਚੱਲ ਬੋਲੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਨੂੰ ਸ- ਜਿਹੜੇ ਵੀਰ ਦੇ ਕੇ ਗਏ ਸੀਗੇ ਕਿਸਾਨਾਂ ਦੀ ਮਦਦ ਕਰਨ ਵਾਸਤੇ ਕਿ ਤੁਸੀਂ ਜਿਹੜੇ ਛ- ਮਾਤੜ ਕਿਸਾਨ ਵਾ, ਇਹ ਵੀਰ ਹੈਂਡੀਕੈਪ ਹੀ, ਇਹਦੀ ਜ਼ਮੀਨ ਜਿਹੜੀ ਆ ਉਹ ਦਰਿਆ ਨੇ ਢਾਹ ਲਈ ਆ ਤੇ ਜਿਹੜਾ ਬੰਨ ਵਾ ਉਹ ਵੀ ਇਹਦੀ ਵੀਰ ਦੀ ਜ਼ਮੀਨ ਦੇ ਵਿੱਚ ਹੀ ਹੁਣ ਆਪਾਂ ਲਾ ਰਹੇ ਆ। ਤੇ ਜਿਹੜੇ ਵੀਰ ਦੇ ਕੇ ਗਏ ਸੀ ਆਪਾਂ ਨੂੰ ਮਾਇਆ ਕਿ ਆਪਾਂ ਛੋਟੇ ਕਿਸਾਨਾਂ ਦੀ ਮਦਦ ਕਰਨੀ ਆ, ਤੇ ਮੁੰਡੀਆ ਪਿੰਡ ਤੋਂ ਵੀਰ ਆਏ ਸੀ ਕੱਲ, ਤੇ ਉਹ ਜੋ ਵੀ ਆਪਾਂ ਨੂੰ ਦੇ ਕੇ ਆਏ ਉਹਦੇ ਵਿੱਚੋਂ ਜੋ ਹਿੱਸਾ ਇਹਨਾਂ ਵੀਰਾਂ ਦਾ ਬਣਦਾ ਸੀ ਉਹ ਇਹਨਾਂ ਨੂੰ ਅਸੀਂ ਦੇ ਦਿੱਤਾ ਵਾ।
ਮੁੰਡੀਆ ਪਿੰਡ ਤੋਂ।
ਦੱਸ ਕਿੰਨਾ ਦੱਸਣਾ ਕਿੰਨਾ?
ਤੇ ਹਾਂ, ਵੀਹ ਹਜ਼ਾਰ ਰੁਪਈਆ ਜਿਹੜਾ ਵਾ ਉਹ ਇਹਨਾਂ ਵੀਰ ਕਿਸਾਨ ਵੀਰ ਨੂੰ ਅਸੀਂ ਦੇ ਦਿੱਤਾ ਵਾ। ਤੇ ਬਾਕੀ ਜਿਹੜਾ ਵਾ ਜੋ ਵੀ ਸੰਸਥਾ ਜੋ ਵੀ ਸਾਡਾ ਕਰਨ ਲਈ ਬਹੁਤ ਬਹੁਤ ਉਹਨਾਂ ਧੰਨਵਾਦ ਆ ਕਿ ਉਹ ਕਿਸਾਨਾਂ ਦਾ ਕਰਨ ਲਈ ਆ, ਸਾਡੇ ਪਿੰਡ ਦਾ ਕਰਨ ਲਈ, ਸਾਡੇ ਇਲਾਕੇ ਵੱਲੋਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਬਾਕੀ ਅਸੀਂ ਜੋ ਇਹਨਾਂ ਵੀਰਾਂ ਦੀ ਜ਼ਮੀਨ ਢਾਹ ਲਈ ਰੱਬ ਨੇ, ਬੰਨ ਚ ਆ ਗਈ, ਉਹ ਸਾਡੀ ਵੀ ਮਜਬੂਰੀ ਆ ਤੇ ਇਹਨਾਂ ਦੇ ਵਸਾਵਾ ਸੀ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਬਾਕੀ ਜਿਹੜੀ ਇਹਨਾਂ ਦੀ ਜ਼ਮੀਨ ਰਹਿ ਗਈ ਆ ਨਾ, ਉਹ ਕੁਛ ਰੇਤ ਪਈ ਆ। ਅਸੀਂ ਭਰਾਵਾਂ ਦੀ ਮਦਦ ਨਾਲ ਸਾਰੀ ਜ਼ਮੀਨ ਜਿੰਨੀ ਜਿੰਨੇ ਖੱਤੇ ਬਚੇ ਹੋਏ ਉਹਨੂੰ ਪੱਧਰਾ ਕਰਕੇ ਟਰੈਕਟਰ ਲਾਏ ਵੀ ਆ। ਕੱਲ ਤੱਕ ਮਾੜੀ ਬਾਰੀ ਬੱਤਰ ਆ ਗਈ, ਬਿਲਕੁਲ ਪੱਧਰਾ ਕਰਕੇ ਮਸ਼ੀਨ ਨਾਲ ਥੱਲੇ ਪੁੱਟ ਕੇ ਮਿੱਟੀ, ਲਾਲ ਮਿੱਟੀ ਕੱਢ ਕੇ ਰੇਤ ਵਿੱਚ ਪਾ ਕੇ ਉਹਨੂੰ ਪੈਲੀ ਪੱਧਰੀ ਕਰਕੇ ਤੇ ਬਿਜਾਈ ਤੱਕ ਸਾਥ ਦਿਆਂਗੇ। ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਚਲੋ
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਜਿੱਦਣ ਦਾ ਫਲੱਡ ਆਇਆ, ਜੋ ਸੰਗਤਾਂ ਨੇ ਆਪਣੀ ਸੇਵਾ ਕੀਤੀ ਹੈ ਨਾ, ਮੇਰਾ ਖਿਆਲ ਆ ਵੀ ਪਹਿਲਾਂ ਤਾਂ ਸਿਰਫ ਇਹ ਗੁਰਜ ਹੀ ਪੰਜਾਬੀਆਂ ਕੋਲੇ ਤੇ ਸਿੱਖਾਂ ਕੋਲੇ, ਪਰ ਸਿੱਖਾਂ ਦੀ ਇਹ ਸੇਵਾ ਵੇਖ ਕੇ, ਭਾਵਨਾ ਵੇਖ ਕੇ ਤੇ ਐਤਕੀ ਤੇ ਵਰਲਡ ਦੇ ਵਿੱਚ ਕੋਈ ਜਾਤ ਕੋਈ ਧਰਮ ਦੀ ਗੱਲ ਹੀ ਨਹੀਂ ਰਹੀ। ਹਿੰਦੂ, ਮੁਸਲਮਾਨ, ਸਿੱਖ ਕੋਈ ਵੀ ਨਹੀਂ ਜਿਹਨੇ ਨਾ ਸੇਵਾ ਕੀਤੀ, ਉਹ ਤੇ ਵਰਲਡ ਤੋਂ ਸੇਵਾ ਆਈ। ਬਹੁਤ ਬਹੁਤ ਸੇਵਾ ਕੀਤੀ ਤੇ ਜਿੰਨਾ ਨੁਕਸਾਨ ਹੋਇਆ ਸੀ ਸਾਨੂੰ ਭੁਲਾਤਾ ਇਹਨਾਂ ਭਰਾਵਾਂ ਦਾ ਜਿਹੜਾ ਆਸ਼ੀਰਵਾਦ ਹੈ ਨਾ, ਦੁੱਖ ਪੈਸਿਆਂ ਨਾਲ ਨਹੀਂ ਵੰਡਾਇਆ ਜਾਂਦਾ। ਦੁੱਖ ਜਦੋਂ ਭੈਣ ਭਰਾ ਆਣ ਕੇ ਦੁੱਖ ਦੇ ਵਿੱਚ ਸ਼ਾਮਲ ਹੁੰਦਾ ਨਾ, ਉਹਦਾ ਬੜਾ ਵੱਡਾ ਆਸ਼ੀਰਵਾਦ ਹੁੰਦਾ। ਉਸੇ ਵਿੱਚ ਸਾਨੂੰ ਇਹਨਾਂ ਸੰਗਤ ਨੇ ਇੱਕ ਲੱਖ ਵੀਹ ਹਜ਼ਾਰ ਇੱਕ ਲੱਖ ਵੀਹ ਹਜ਼ਾਰ ਦਾ ਡੀਜ਼ਲ ਆਹ ਜਾਂ ਸਾਹਮਣੇ ਦੇਖਦਾ ਬੰਨ ਵੱਜਣਾ ਤੇ ਜਿਹਦੀਆਂ ਪੈਲੀਆਂ ਦੇ ਵਿੱਚ ਬੰਨ ਆ ਜਾਂ ਜਿਹਦੀ ਪੈਲੀ 'ਚ ਰੇਤ ਪਈ ਆ, ਉਹ ਪੈਲੀ ਪੱਧਰੀ ਕਰਨ ਵਾਸਤੇ ਅਸੀਂ ਇਹਨਾਂ ਭਰਾਵਾਂ ਦਾ ਇਹ ਸੰਗਰੂਰ ਤੋਂ ਪਿੰਡ ਡੂਡੀਆਂ ਪਿੰਡ ਤੋਂ ਆਈ ਸੰਗਤ, ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ।
ਡੂਡੀਆਂ।
ਇੱਕ ਵਾਹਿਗੁਰੂ ਗਾੜੀ ਅਰਦਾਸ ਕਰਦੇ ਹਾਂ, ਪ੍ਰਮਾਤਮਾ ਇਹਨਾਂ ਦੇ ਬੱਚਿਆਂ ਨੂੰ ਤੰਦਰੁਸਤੀ, ਚੰਗਾ ਜੀਵਨ, ਤਰੱਕੀ ਬਖਸ਼ੀ, ਉਹਨਾਂ ਦੇ ਕਾਰੋਬਾਰ 'ਚ ਵਾਧੇ ਬਖਸ਼ੀ, ਸੁੱਧਾ ਜੀਵਨ ਬਖਸ਼ੀ ਤੇ ਸਾਨੂੰ ਸਮੱਤ ਬਖਸ਼ੀ ਪ੍ਰਮਾਤਮਾ ਵਾਹਿਗੁਰੂ ਅਕਾਲ ਪੁਰਖ ਵਾਹਿਗੁਰੂ ਗੁਰੂ ਗ੍ਰੰਥ ਸਾਹਿਬ ਜੀ, ਸਾਰੀ ਸੰਗਤ ਤੇ ਮਹਾਰਾਜ ਸਾਨੂੰ ਇਹ ਸਮੱਤ ਬਖਸ਼ੇ। ਇਹਨਾਂ ਦਾ ਪੈਸਾ ਪੈਸਾ ਜਿਹੜਾ ਇਕੱਠਾ ਕਰਕੇ ਆਇਆ, ਅਸੀਂ ਕਿਤੇ ਸੇਵਾ ਤੇ ਸੁੱਧ ਥਾਂ ਲਾ ਸਕੀਏ। ਸਾਡਾ ਕਿਤੇ ਕਿਸੇ ਵੀ ਇਨਸਾਨ ਦਾ ਜੋ ਕਮੇਟੀ ਆ, ਕੋਈ ਆਗੂ ਆ, ਉਹਨੂੰ ਤੂੰ ਹੱਥ ਦੇ ਕੇ ਰੱਖੀ ਦਾਤਾ, ਸਾਡਾ ਸਬਰ ਤੇ ਸੰਤੋਖ ਜਿਹੜਾ ਉਹ ਸਹੀ ਬਣਿਆ ਰਵੇ, ਇਹਨਾਂ ਦੀ ਭਾਵਨਾ ਨੂੰ ਕਿਤੇ ਠੇਸ ਨਾ ਪਹੁੰਚੇ। ਕਿਉਂਕਿ ਜਿਹੜਾ ਸੇਵਾ ਦਾ ਪੈਸਾ ਹੁੰਦਾ ਨਾ, ਇਕੱਠ ਦਾ ਪੈਸਾ ਹੁੰਦਾ, ਇਹ ਪਾਰਾ ਹੁੰਦਾ ਵਾ। ਜੇ ਤੇ ਮਾਰ ਕੇ ਖਾ ਲਈਏ ਤੇ ਦਵਾਈ, ਤੇ ਜੇ ਕੱਚਾ ਖਾ ਲਈਏ ਤੇ ਨਿਰਾ ਜ਼ਹਿਰ ਹੱਡੀਆਂ ਦਾ ਗਾਲ ਦਿੰਦਾ। ਸਾਨੂੰ ਇਸ ਮੱਤ ਬਖਸ਼ੀ ਰੱਖੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ੍ਰੀ।
ਸਤਿ ਸ੍ਰੀ ਅਕਾਲ। ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਜਿੱਦਾਂ ਕਿ ਆਪਣੀ ਸੰਗਤਾਂ ਜਿਹੜੀਆਂ ਵਾ ਬਹੁਤ ਸਹਿਯੋਗ ਦੇਣ ਡਈਆਂ ਵਾ, ਪਰਮਾਤਮਾ ਇਹਨਾਂ ਵੀਰਾਂ ਨੂੰ ਬਹੁਤ ਚੜ੍ਹਦੀ ਕਲਾ ਦੇ ਵਿੱਚ ਰੱਖੇ। ਇਹ ਪਿੰਡ ਉਦੋਕਾ ਤੋਂ, ਜ਼ਿਲ੍ਹਾ ਕਿਹੜਾ ਪੈ ਗਿਆ ਜੀ?
ਉਦੋਵਾਲ,
ਉਦੋਵਾਲ,
ਉਦੋਵਾਲ ਪਿੰਡ, ਜ਼ਿਲ੍ਹਾ
ਜ਼ਿਲ੍ਹਾ ਜਲੰਧਰ।
ਜ਼ਿਲ੍ਹਾ ਜਲੰਧਰ, ਤਹਿਸੀਲ ਨਕੋਦਰ।
ਜਲੰਧਰ ਤੋਂ, ਤਹਿਸੀਲ ਨਕੋਦਰ ਤੋਂ ਇਹ ਵੀਰ ਪੰਦਰਾਂ
ਪੰਦਰਾਂ
ਹਾਂਜੀ,
ਪੰਦਰਾਂ ਹਜ਼ਾਰ ਰੁਪਈਆ ਆਪਾਂ ਨੂੰ ਜਿਹੜਾ ਜੋ ਵੀ ਸੇਵਾ ਚੱਲਣ ਦੀ ਉਹਦੇ ਵਿੱਚ ਡੀਜ਼ਲ ਆ ਜੇ ਜਾਂ ਵੱਖਰਾ, ਚਲੋ
ਨਹੀਂ, ਡੀਜ਼ਲ ਅਸੀਂ ਵੱਖਰਾ ਦੇਵਾਂਗੇ।
ਡੀਜ਼ਲ ਦੀ ਹੋਰ ਦੇ ਕੇ ਜਾਵਾਂਗੇ ਅਸੀਂ।
ਜੋ ਵੀ ਆਪਾਂ ਸੰਗਤਾਂ ਇਹ ਠੀਕ ਹੈ ਜੀ।
ਇਹ ਇਹ ਸੇਵਾ ਜਿੱਥੇ ਮਰਜ਼ੀ ਵਰਤਿਓ, ਡੀਜ਼ਲ ਨਹੀਂ ਦੇ ਕੇ ਜਿੰਨਾ ਖਾਓਗੇ।
ਇਹ ਜਿਹੜਾ ਸੰਗਤਾਂ ਵੱਲੋਂ ਸੇਵਾ ਦੇ ਵਿੱਚ ਪਾਇਆ ਗਿਆ ਪੰਦਰਾਂ ਹਜ਼ਾਰ, ਇਹਨਾਂ ਵੀਰਾਂ ਦਾ ਕਹਿਣਾ ਵਾ ਵੀ ਤੁਸੀਂ ਸਾਨੂੰ ਦੱਸਿਓ ਵੀ ਜੇ ਡੀਜ਼ਲ ਦੀ ਤੁਹਾਨੂੰ ਲੋੜ ਹੋਊ, ਟਰੈਕਟਰਾਂ ਦੀ ਲੋੜ ਹੋਊਗੀ, ਇਹ ਵੀਰ ਆਪਾਂ ਨੂੰ ਭਰੋਸਾ ਦਵਾ ਕੇ ਚੱਲੇ ਵੀ ਜਿੱਦਣ ਤੁਸੀਂ ਫੋਨ ਲਾਓਗੇ ਉੱਦਣ ਹੀ ਤੁਹਾਡੇ ਲਈ ਹਾਜ਼ਰ ਹੋਵਾਂਗੇ। ਇਹਨਾਂ ਨੂੰ ਪਰਮਾਤਮਾ ਚੜ੍ਹਦੀ ਕਲਾ ਦੇ ਵਿੱਚ ਰੱਖੇ, ਗੁਰਸਿੱਖੀ ਜੀਵਨ ਬਖਸ਼ੇ, ਦਿਨ ਦੁਗਣੀ ਤੇ ਰਾਤ ਚੌਗਣੀ ਤਰੱਕੀ ਬਖਸ਼ੇ, ਬੱਚਿਆਂ ਨੂੰ ਗੁਰਸਿੱਖਾਂ ਜੀਵਨ ਬਖਸ਼ੇ, ਚੜ੍ਹਦੀ ਕਲਾ ਦੇ ਵਿੱਚ ਰੱਖੇ। ਸਾਡਾ ਆਲੀ ਕਲਾਂ ਨਗਰ ਇਹਨਾਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਲੇ ਸੋਨਿਓ।
ਸਤਿ ਸ੍ਰੀ ਅਕਾਲ।
ਹਨੂਮਾਨ।
ਤਹਿਸੀਲ ਸਕਰੀਆ, ਜ਼ਿਲ੍ਹਾ ਹਨੂਮਾਨਗੜ੍ਹ, ਰਾਜਸਥਾਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ ਨੇ ਦੱਸ ਹੀ ਦਿੱਤਾ, ਜ਼ਿਲ੍ਹਾ ਹਨੂਮਾਨਗੜ੍ਹ, ਤਹਿਸੀਲ ਸੰਦਰੀਆ, ਪਿੰਡ ਸੰਤਪੁਰਾ ਦੀ ਸੰਗਤ ਨੇ ਆਪਾਂ ਨੂੰ ਇਸ ਬੰਨ੍ਹ ਦੀ ਸੇਵਾ ਦੇ ਵਿੱਚ ਪੰਜਾਹ ਹਜ਼ਾਰ ਰੁਪਇਆ ਕੈਸ਼ ਨਗਦ ਦੇ ਕੇ ਚੱਲੇ ਆ।
ਹਨੂੰਮਾਨਗੜ੍ਹ, ਤਹਿਸੀਲ ਸੰਘਰੀਆ, ਪਿੰਡ ਸੰਤਪੁਰਾ।
ਮਹਾਂਪੁਰਸ਼ ਨਾਲ ਆ, ਇਲਾਕੇ ਦੀ ਸੰਗਤ ਨਾਲ ਆ, ਸਾਰੇ ਆਗੂ ਸੱਜਣ ਨਾਲ ਆ। ਹੋਰ ਵੀ ਹੋ ਸਕਦਾ ਇਹਨਾਂ ਦੇ ਨਾਲ ਸੰਗਤ ਨੇ ਕੋਈ ਤਿਲ ਫੁੱਲ ਹਿੱਸਾ ਪਾਇਆ ਹੋਵੇ। ਜਿਹਨੂੰ ਵੀ ਪਰਮਾਤਮਾ ਨੇ ਬਲ ਬਖਸ਼ਿਆ, ਇਹ ਭਾਵਨਾ ਬਣਾਈ, ਦਇਆ ਦੀ ਭਾਵਨਾ ਸਦਾ ਬਣਾਈ ਰੱਖੇ। ਜੋ ਆਨੰਦ ਦਾਨ ਕਰਕੇ ਦਇਆ ਕਰਕੇ ਆਉਂਦਾ, ਉਹ ਬੇਈਮਾਨੀ ਕਰਕੇ ਪੈਸੇ ਜੋੜ ਕੇ ਕਦੇ ਨਹੀਂ ਲੱਭਦਾ। ਭਾਵੇਂ ਕਰੋੜ ਰੁਪਈਆ ਬੇਈਮਾਨੀ ਨਾਲ ਜੋੜ ਲਈਏ, ਉਹ ਦਿਲ ਕੰਬਦਾ ਰਹਿੰਦਾ। ਤੇ ਦਇਆ, ਕਿਉਂਕਿ ਆਪਾਂ ਸਿੱਖ ਕੌਮ ਨੂੰ ਵਾਹਿਗੁਰੂ ਨੇ ਬਲ ਬਖਸ਼ਿਆ ਵਾ ਵੀ ਤੂੰ ਇੱਦਾਂ ਕਰੀਂ, ਇੱਦਾਂ ਨਾ ਕਰੀਂ। ਇਸ ਕਰਕੇ ਪਰਮਾਤਮਾ ਕਿਰਪਾ ਕਰੇ, ਵਾਹਿਗੁਰੂ ਇਹਨਾਂ ਨੂੰ ਤੰਦਰੁਸਤੀ, ਗੁਰਸਿੱਖੀ ਜੀਵਨ, ਨੇਕ ਕਰਮ ਦਾ ਬਲ ਬਖਸ਼ੇ। ਸਾਡੇ ਵੱਲੋਂ ਇਹਨਾਂ ਨੂੰ ਜੀ ਆਇਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਇੱਕ ਫੋਟੋ ਤੂੰ ਲੈ।
ਬਹੁਤ ਸੰਗਤਾਂ ਸਹਿਯੋਗ ਦੇਣ ਡਈਆਂ ਪੈਲੀ ਪੱਧਰ ਕਰਨ ਨੂੰ। ਪੋਪਲਾਈਨਾਂ ਚੱਲਣ ਡਈਆਂ ਵਾ ਕੈਮ ਚਾਹ ਇੱਥੇ ਹੀ ਸਿਸਟਮ ਚੱਲਣ ਡਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਜਿਹੜਾ ਆਪਣਾ ਉਹ ਹੜ੍ਹ ਦਾ ਨੁਕਸਾਨ ਹੋਇਆ ਨਾ, ਬੰਨ੍ਹ ਦੀ ਮੁਰੰਮਤ ਵਾਸਤੇ ਬਹੁਤ ਸੰਗਤਾਂ ਸੇਵਾ ਕਰ ਰਹੀਆਂ। ਉਸ ਸੇਵਾ ਦੇ ਵਿੱਚ ਅਵਤਾਰ ਸਿੰਘ ਦੋਸਾਂਝ ਆਪਣੇ ਪ੍ਰਾਹੁਣੇ ਦਾ ਬਹੁਤ ਸੱਜਣ, ਬਹੁਤ ਅੱਗੇ ਵੀ ਇਹਨਾਂ ਨਾਲ ਪਿਆਰ ਰੱਖਦਾ ਤੇ ਆਪਣੇ ਨਾਲ ਵੀ ਰੱਖਦਾ। ਉਹਨਾਂ ਨੇ ਆਪਣੇ ਇਸ ਬੰਨ੍ਹ ਦੀ ਸੇਵਾ ਵਾਸਤੇ ਪੱਚੀ ਹਜ਼ਾਰ ਰੁਪਇਆ ਸਪੈਸ਼ਲ ਭੇਜਿਆ ਵਾ। ਪਰਮਾਤਮਾ ਕਿਰਪਾ ਕਰੇ, ਉਹਨੂੰ ਤੰਦਰੁਸਤੀ, ਕਾਰੋਬਾਰ ਤਰੱਕੀ ਵਾਧਾ ਪਾਵੇ, ਉਹਦਾ ਪਿਆਰ ਪਾ ਕੇ ਇਹਨਾਂ ਨਾਲ ਇੱਦਾਂ ਹੀ ਬਣਿਆ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੁਣ ਅੱਜ ਸੰਗਤਾਂ ਜਿਹੜੀਆਂ ਥਾਂ ਥਾਂ ਹੀ ਇੱਥੇ ਸਿੱਧੀਆਂ ਆਉਣ ਡਈਆਂ, ਪਹੁੰਚਣ ਡਈਆਂ। ਵੀਰ ਸੰਗਤਾਂ ਬਹੁਤ ਸਹਿਯੋਗ ਦੇਣ ਡਈਆਂ ਤੇ ਆਪਣੇ ਨੰਬਰਦਾਰ ਸਾਹਿਬ ਅੱਜ ਫੇਰ ਆਏ ਆ ਤੇ ਅੱਜ ਟਰੈਕਟਰ ਸਾਰੇ ਵੀਰ ਪੈਲੀ ਪੱਧਰ ਕਰਕੇ ਦੇਣ ਡਿਆ ਸਾਰਿਆਂ ਦੇ। ਜਿਹੜੀ ਰੇਤ ਆ ਬੰਨ ਵੱਜਣ ਡਿਆ ਵਾ,
ਨਲਕਾ ਹੈਗਾ।
ਕੱਢ ਲਾ। ਚਾਚਾ ਭਿੰਦਰ ਸਿੰਘ ਜੀ ਆ ਗਏ ਆ, ਬਹੁਤ ਬਹੁਤ ਇਹਨਾਂ ਦਾ ਧੰਨਵਾਦ ਜੀ। ਆਲੀ ਕਲਾਂ ਨਗਰ ਵੱਲੋਂ ਇਹਨਾਂ ਦਾ ਜੀ ਆਇਆਂ ਨੂੰ ਆਖਦੇ ਆ।
ਠੀਕ ਹੈ, ਠੀਕ ਹੈ।
ਠੀਕ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਵੀਰ ਵੈਨਾ ਬੁੜਾਕਾ ਤੇ ਕਿਹੜਾ ਸੀ, ਅਲੀਗੜ੍ਹ ਸੇ, ਅਲੀਗੜ੍ਹ ਤੋਂ ਵੀਰ ਆਪਣੇ ਯੂਪੀ ਤੋਂ ਆਪਣੇ ਵਾਸਤੇ ਸੇਵਾ ਲੈ ਕੇ ਆਏ ਆ। ਆਲੀ ਕਲਾਂ ਨਗਰ ਦੇ ਵਿੱਚ ਡੇਢ ਲੱਖ ਰੁਪਈਆ ਆਪਾਂ ਨੂੰ ਸੇਵਾ ਦੇ ਵਿੱਚ ਹਿੱਸਾ ਪਾਉਣ ਲੱਗੇ ਆ। ਪਰਮਾਤਮਾ ਇਹਨਾਂ ਵੀਰਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਤੇ ਨਾਲ ਵੀਰ ਨੰਬਰਦਾਰ ਹੋਣੀ ਗੁਰਸਾਹਿਬ ਕੋਟ ਈਸੇ ਖਾਂ ਤੋਂ, ਇਹ ਵੀ ਨਾਲ ਵੀਰ ਇਹਨਾਂ ਦੇ ਸੰਯੋਗ ਦੇ ਨਾਲ ਇਹਨਾਂ ਨੂੰ ਲੈ ਕੇ ਇੱਥੇ ਪਹੁੰਚੇ। ਇਹਨਾਂ ਵੀਰਾਂ ਦਾ ਵੀ ਬਹੁਤ ਬਹੁਤ ਧੰਨਵਾਦ। ਸਾਡਾ ਆਲੀ ਕਲਾਂ ਨਗਰ ਇਹਨਾਂ ਵੀਰਾਂ ਦਾ ਧੰਨਵਾਦ ਕਰਦਾ। ਪਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ, ਤਰੱਕੀਆਂ ਬਖਸ਼ੇ ਤੇ ਗੁਰਸਿੱਖੀ ਜੀਵਨ ਬਖਸ਼ੇ। ਤੁਸੀਂ ਆਪਦੇ ਪੇਜ ਤੇ ਬੋਲਣਾ ਬੋਲਦੇ ਜੀ।
हम अलीगढ़ ज़िले से, उत्तर प्रदेश अलीगढ़ ज़िले से वैना बूढ़ा का गांव से हैं। जैसे कि मेरे और भी भाई यहाँ पे आए हुए हैं और रंजोश भाई से आकर मिले, सरपंच जी से आकर मिले, तो नंबरदार जी के पास हम आए रात के टाइम पर और आज सुबह हम यहाँ पे आली खां पहुँचे हैं। यहाँ की स्थिति देखकर हमने जो भी सहयोग हमसे बना है वो हमने दिया है और हम बहुत अपने आप को सौभाग्यशाली समझते हैं कि हम इस लायक भगवान ने बनाए। हमारे गांव ने बहुत ज़्यादा मदद करी है, बहुत ही तन मन धन से पंजाब के साथ है और हमेशा रहेगा भी। धन्यवाद जी।
ਅਸੀਂ ਇਹਨਾਂ ਵੀਰਾਂ ਦਾ ਆਲੀ ਕਲਾਂ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਕਰਨੇ ਆ, ਜੋ ਕਿ ਆਪਣੇ ਕੁਦਰਤ ਦੀ ਮਾਰ ਪਈ ਹੈ, ਹੜ੍ਹਾਂ ਦੇ ਪਾਣੀਆਂ ਦਾ ਬਹੁਤ ਕਹਿਰ ਹੋਇਆ ਹੈ। ਇਸ ਘੜੀ ਦੇ ਵਿੱਚ ਇਹਨਾਂ ਵੀਰਾਂ ਨੇ ਆਪਣੇ ਮੋਢੇ ਨਾਲ ਮੋਢਾ ਖਲਾ ਕੇ ਬਹੁਤ ਸਾਥ ਦਿੱਤਾ ਹੈ। ਇੰਨੀ ਦੂਰੋਂ ਆਏ ਨੇ, ਕੰਮ ਕਾਰ ਛੱਡ ਕੇ ਆਏ ਨੇ। ਡੇਢ ਲੱਖ ਰੁਪਈਆ ਵੀਰਾਂ ਨੇ ਇੱਥੇ ਦੇਣਾ ਤੇ ਡੇਢ ਲੱਖ ਰੁਪਈਆ ਦੂਜੇ ਪਿੰਡ ਸੇਵਾ ਚੱਲਦੀ ਪਈ ਉੱਥੇ ਦੇਣਾ। ਸਾਰੇ ਹੀ ਨਗਰ ਵੱਲੋਂ ਇਹਨਾਂ ਦਾ ਤਹਿ ਤੋਂ ਧੰਨਵਾਦੀ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫੋਟੋ ਵੀ ਕਰ ਲੈ, ਵੀਡੀਓ ਵੀ ਕਰ ਲੈ। ਇਹਨਾਂ ਨੂੰ ਜਾ ਕੇ ਪਿੰਡ ਵਿਖਾਉਣਾ ਨਾ ਫਿਰ।
आजा फोटो।
ਆ ਵੀਡੀਓ ਬਣਾਉਣ ਲੱਗਾ ਕਿ ਫੋਟੋ?
हमारा ही हमारा हो, पूरे गांव पूरे गांव।
ठीक है, ठीक है। चलो, आप सारा गांव का हम धन्यवाद है, आप आए।
आ जाओ इधर अपने के लिए, आपके लिए ना
इधर आ जाइए भाई, इधर साइड में, हमारे साइड में हो जाओ।
आ जाओ ਸਾਰੇ ਆ ਜਾਓ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਨਹੀਂ ਨਹੀਂ, ਇਹਨਾਂ ਨੂੰ ਪਾਓ ਜਿਹੜੇ ਵੀਰ ਆਏ ਨੇ।
ਨਹੀਂ ਨਹੀਂ, ਇੱਕ ਵਾਲਾ ਨੰਬਰ।
ਨਹੀਂ, ਇਹਨਾਂ ਦੋਵਾਂ ਪਾ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ठीक है जी, बहुत बहुत धन्यवाद।
हाँ, चलो देखते हैं हम। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਹਾਂ, ਉਹ ਬਾਬਾ ਨੇ ਭੇਜੀ ਸੀ।
ਪਾਣੀ ਦੀ ਡੈਗੀ ਚੀਜ਼ ਹੋ ਗਈ ਉਹ।
ਹਾਂ, ਲਾਈਟ ਵਾਲੇ ਖੰਭੇ ਆ।
वह पहला जमीन वहां पर था ना। हाँ, वो उससे सीधा बांध था। ये जमीन वो उस बा, ये बांध से लेके ना वो उस बांध को सीधा जुड़ा था जहां जमीन था उपजाऊ। वो सारा ये नया मार रहे हैं।
ये जो अब आप
इसमें आपको बोल रहा हूँ, रोज का डीजल का सत्तर हजार रुपया खर्चा आ रहा है डीजल का एक दिन का।
ਬੰਨ ਤਾਂ ਫਿਰ ਬੜਾ ਲੰਮਾ ਪਾੜ ਬਹੁਤ ਉੱਥੋਂ ਲੈ ਕੇ ਤੇ ਉੱਥੋਂ ਤੱਕ ਮੇਰੇ ਖਿਆਲ ਦਸ ਬਾਰਾਂ ਕਿੱਲਿਆਂ ਦਾ।
ਇਹ ਉਹ ਆ ਦਸਾਂ ਕਿੱਲਿਆਂ ਦਾ ਏ, ਉਹ ਗਾੜਲੇ ਬੰਨੇ ਵੇਖੋ ਕਿੱਡਾ ਤੋੜ ਆ।
अपनी जमीन में बना रहे हो अब आप?
ਹਾਂ, ਦੂਸਰੀ
ਹਾਂ, ਜਾਣੀ ਕਿ ਨੁਕਸਾਨ ਤਾਂ ਬਹੁਤ ਹੋ ਗਿਆ, ਬੰਨ ਬੜਾ ਵੱਡਾ ਪਾੜ ਪੈ ਗਿਆ।
ਹੂੰ।
ਇੱਦਾਂ ਵੀਰ ਵੇਖੋ ਵੀ ਜਿੱਦਾਂ ਵੀ ਆਪਣੇ ਕੋਲ ਵੀਰ ਪਹੁੰਚੇ ਆਪਣੇ ਇੱਕ ਬੋਲ ਤੇ ਆ, ਇਹਨਾਂ ਦਾ ਗਾਣਾ ਵੀਰਾਂ ਦਾ ਤੇ ਆਪਣੇ ਰਣਜੀਤ ਢਿੱਲੋ ਵੀਰ ਜਿਹੜੇ ਆਪਣਾ ਇਹਨਾਂ ਨੇ ਗਾਣਾ ਜਿਹੜਾ ਬਣਾਇਆ ਵਾ, ਇਹਨਾਂ ਵੀਰਾਂ ਨੂੰ ਸਾਨੂੰ ਬਹੁਤ ਪਿਆਰਾ ਲੱਗਾ। ਅੱਜ ਸਵੇਰ ਦਾ ਸਾਡੇ ਟਰੈਕਟਰਾਂ ਤੇ ਗਾਣਾ ਇਹ ਚੱਲਣ ਡਿਆ ਸੀ ਤੇ ਭਾਜੀ ਹੁਣੀ ਆਪ ਖੁਦ ਇੱਕ ਬੋਲ ਤੇ, ਮੈਂ ਮਾੜਾ ਜਿਹਾ ਇੱਕ ਦਿਨ ਇਹਨਾਂ ਨੂੰ ਵੀਰਾਂ ਨੂੰ ਫੋਨ ਲਾਇਆ ਵੀ ਜਰੂਰ ਸਾਡੇ ਇੱਥੇ ਨਗਰ ਦੇ ਵਿੱਚ ਪਹੁੰਚੋ, ਤੇ ਇਹ ਵੀਰ ਉਸੇ ਵੇਲੇ ਇੱਕ ਬੋਲ ਤੇ ਸਾਡੇ ਤੋਂ ਹਿਸਾਬ ਨਾਲ ਹਰਿਆਣੇ ਤੋਂ ਨਾ ਵੀਰ ਜੀ, ਹਰੇ ਫਤਿਹਾਬਾਦ ਡਿਸਟ੍ਰਿਕਟ ਡਿਸਟ੍ਰਿਕਟ ਤੋਂ ਵੀਰ ਆਪਣੇ ਕੋਲ ਇੱਕ ਬੋਲ ਤੇ ਪਹੁੰਚੇ।
ਫਤਿਹਾਬਾਦ ਡਿਸਟ੍ਰਿਕਟ।
ਆਪਾਂ ਵੀਰ ਦਾ ਵੱਧ ਤੋਂ ਵੱਧ ਸਪੋਰਟ ਕਰੀਏ ਜਿੰਨੀ ਵੀ ਹੋ ਸਕੇ, ਕਿਉਂਕਿ ਜਿਹੜੀ ਸਪੋਰਟ ਹੈ ਨਾ ਸੰਗਤਾਂ ਦੇ ਸੰਯੋਗ ਦੇ ਨਾਲ ਆਪਾਂ ਜਿੱਥੇ ਮਰਜ਼ੀ ਵੀਰ ਨੂੰ ਪਹੁੰਚਾ ਸਕਦੇ ਹਾਂ। ਵੱਧ ਤੋਂ ਵੱਧ ਜਿੰਨਾ ਵੀ ਹੋ ਸਕੇ, ਜਿਹੜੇ ਵੀ ਆਪਣੇ ਚੈਨਲਾਂ ਤੇ ਆਪਣੇ ਨਾਲ ਜੁੜੇ ਆ, ਉਹ ਵੱਧ ਤੋਂ ਵੱਧ ਵੀਰ ਨੂੰ ਸਪੋਰਟ ਕਰੋ। ਭਾਜੀ ਹੁਣੀ ਵੀ ਕੁਛ ਤੁਹਾਨੂੰ ਦੱਸਣਗੇ, ਬੋਲੋ ਤੁਸੀਂ ਵੀ।
ਹਾਂਜੀ, ਜਿਹੜੀ ਆ- ਅੱਜ ਆਪਾਂ ਦੇਖ ਰਹੇ ਹਾਂ, ਅਸੀਂ ਅੱਜ ਗਰਾਊਂਡ ਲੈਵਲ ਤੇ ਪਹੁੰਚੇ ਹਾਂ ਤੇ ਸਾਨੂੰ ਵੇਖ ਕੇ ਬੜਾ ਦੁੱਖ ਲੱਗਾ, ਕਿਉਂਕਿ ਜਿੰਨਾ ਜਿੰਨਾ ਨੁਕਸਾਨ ਭਾਜੀ ਉਹਨਾਂ ਦੇ ਅਸੀਂ ਆ ਸਾਰਾ ਦੇਖਿਆ, ਲਾਗੇ ਲਾਗੇ ਜਿੰਨੇ ਵੀ ਏਰੀਏ ਦੇ ਪਿੰਡ ਵਾ, ਪੰਦਰਾਂ ਤੋਂ ਵੀਹ ਪਿੰਡ ਵਾ ਤਕਰੀਬਨ, ਜਿਨ੍ਹਾਂ ਦੇ ਵਿੱਚ ਬਹੁਤ ਤਕੜਾ ਨੁਕਸਾਨ ਹੋਇਆ ਵਾ। ਤੇ ਅਸਲ ਜਿਹੜਾ ਗਰਾਊਂਡ ਲੈਵਲ ਤੇ ਆਣ ਕੇ ਹੀ ਪਤਾ ਲੱਗਦਾ, ਕਿਉਂਕਿ ਅਸੀਂ ਦੇਖ ਕੇ ਸਾਡੇ ਤੋਂ ਆਪ ਨਹੀਂ ਰਿਹਾ ਗਿਆ। ਹੁਣ ਅਸੀਂ ਅੱਜ ਸਪੈਸ਼ਲ ਟਾਈਮ ਕੱਢ ਕੇ ਜ਼ਰੂਰ ਭਰਾ ਨੂੰ ਸਾਡੇ ਨੂੰ ਮਿਲ ਕੇ ਅ, ਅੱਜ ਆਏ ਮਿਲਣ ਆਏ ਹਾਂ, ਕਿਉਂਕਿ ਇਹਨਾਂ ਦਾ ਸਪੈਸ਼ਲ ਸਾਨੂੰ ਫੋਨ ਆਇਆ। ਤੇ ਅਸੀਂ ਚਾਹੁੰਦੇ ਹਾਂ ਕਿ ਸਾਡਾ ਭਰਾ, ਮਤਲਬ ਇਹ ਸਾਡੇ ਪੰਜਾਬੀਅਤ, ਸਾਡੇ ਪੰਜਾਬ ਦੇ ਸਾਰੇ ਜਿੰਨੇ ਵੀਰ ਕਿਸਾਨ ਭਰਾ ਨੇ, ਇਹ ਅੱਗੇ ਹਮੇਸ਼ਾ ਚੜ੍ਹਦੀ ਕਲਾ 'ਚ ਆ ਤੇ ਚੜ੍ਹਦੀ ਕਲਾ 'ਚ ਹੀ ਰਹਿਣਗੇ ਹਮੇਸ਼ਾ। ਤੇ ਜਿੱਦਾਂ ਆਹ ਜਿਹੜਾ ਭਾਣਾ ਅੱਜ ਹੋਇਆ ਵਾ, ਮੇਰੇ ਗਾਣੇ ਦੇ ਵਿੱਚ ਵੀ ਇਹੀ ਬੋਲ ਆ ਕਿ ਭਾਣਾ ਰੱਬ ਦਾ ਮੰਨ ਫੇਰ ਉੱਠਣਾ, ਹਾਰ ਮੰਨਣੀ ਨਹੀਂ ਕਦੇ ਵੀ ਪੰਜਾਬ ਤੋਂ। ਇਹ ਪੰਜਾਬ ਨੇ ਹਮੇਸ਼ਾ ਚੜ੍ਹਦੀ ਕਲਾ 'ਚ ਰਹਿਣਾ ਵਾ। ਇੱਦਾਂ ਹੀ ਚੜ੍ਹਦੀ ਕਲਾ ਦੇ ਵਿੱਚ ਹੀ ਇਹ ਪੰਜਾਬ ਆਪਣਾ ਦਿਨ ਦੁੱਗਣੀ ਚਾ- ਰਾਤ ਚੌਗਣੀ ਤਰੱਕੀ ਕਰੇਗਾ। ਪ੍ਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ੇ ਇਹ ਸਾਡੇ ਭਰਾਵਾਂ ਨੂੰ। ਹਲੋ ਜੀ।
ਵੇਖੋ ਵੀਰ ਜੀ, ਕਿੱਡੇ ਵਧੀਆ ਬੋਲ ਵਾ। ਇਹਦੇ ਨਾਲ ਸਾਨੂੰ ਪਤਾ ਵੀ ਲੱਗਾ ਜਦੋਂ ਸੰਗਤਾਂ ਨੇ ਆਪਣਾ ਸਹਿਯੋਗ ਦਿੱਤਾ ਵੀ ਵਾਕਿਆ ਹੀ ਪੰਜਾਬ ਦੇ ਵਿੱਚ ਜੇ ਜਿੱਦਾਂ ਸੂਰਮੇ ਆ, ਇੱਕ ਦੂਜੇ ਦਾ ਮੋਢੇ ਨਾਲ ਮੋਢਾ ਲਾ ਕੇ ਖਲੋਤੇ ਆ। ਇਹ ਵੀਰ ਦੇ ਬੋਲ ਕੱਲਾ ਕੱਲਾ ਜਿਹੜਾ ਬੋਲ ਬਹੁਤ ਸੱਚਾ ਵਾ। ਇੱਕ ਫੋਨ ਦੇ ਉੱਤੇ ਵੀਰ ਨੂੰ ਮੈਂ ਆਖਿਆ ਵੀ ਵੀਰ ਜੀ ਜ਼ਰੂਰ ਸਾਡੇ ਇਲਾਕੇ ਦੇ ਵਿੱਚ ਆਓ, ਤੇ ਭਾਜੀ ਹੁਣੀ ਉਸੇ ਵੇਲੇ ਉਹ ਕਿੱਥੋਂ ਆ, ਇਹ ਕਿਹੜਾ ਤੁਸੀਂ ਦੱਸਿਆ, ਫਤਿਹਾਬਾਦ ਹਰਿਆਣੇ ਚੋਂ ਵੀਰ ਮਾ ਉੱਥੋਂ ਚੇਚਾ ਆਪਾਂ ਨੂੰ ਮਿਲਣ ਵੀ ਇੱਥੇ ਆਏ ਆ।
ਫਤਿਹਾਬਾਦ, ਫਤਿਹਾਬਾਦ। ਹਾਂਜੀ, ਵੈਸੇ ਮੋਹਾਲੀ ਤੋਂ ਆਏ ਆ, ਵੈਸੇ ਮੋਹਾਲੀ ਤੋਂ।
ਇਹ ਨਹੀਂ ਕਹਿੰਦੇ ਵੀ ਆਪਾਂ ਪ੍ਰਮੋਸ਼ਨ ਕਰਾਉਣ ਵੀਰ ਆਏ ਆ, ਬਸ ਸਿਰਫ ਪਿਆਰ ਹੁੰਦਾ ਵਾ। ਇਹਨਾਂ ਭਾਜੀ ਉਹਨਾਂ ਮੈਸੇਜ ਕੀਤਾ ਸੀ ਤੇ ਇਹਨਾਂ ਨੇ ਜਦੋਂ ਦੁੱਖ ਸਮਝਿਆ ਆਪਣਾ, ਤੇ ਭਾਈ ਕਹਿੰਦੇ ਵੀ ਅਸੀਂ ਉਹ ਤੁਹਾਨੂੰ ਜ਼ਰੂਰ ਮਿਲਣ ਆਵਾਂਗੇ, ਤੇ ਅੱਜ ਇੱਕ ਬੋਲ ਤੇ ਭਾਜੀ ਹੁਣੀ ਇੱਥੇ ਆਏ ਆ। ਇਹ ਕੋਈ ਇਹਦੇ ਵਿੱਚ ਕਈ ਵੀਰ ਗਲਤ ਵੀ ਸੋਚਣਗੇ ਵੀ ਭਾਜੀ ਹੁਣੀ ਪ੍ਰਮੋਸ਼ਨ, ਇਹਨਾਂ ਨੂੰ ਪ੍ਰਮੋਸ਼ਨਾਂ ਦੀ ਕੋਈ ਲੋੜ ਨਹੀਂ, ਕਿਉਂਕਿ ਇਹਨਾਂ ਦੀ ਕਲਮ ਵਾ। ਇਹ ਕਲਮ ਦੇ ਨਾਲ ਕੁਛ ਵੀ ਲਿਖ ਕੇ, ਸੱਚੇ ਬੋਲ ਲਿਖ ਕੇ ਜਿਹੜਾ ਵਾ ਉਹ ਕਿਤੇ ਵੀ ਪਹੁੰਚਾ ਸਕਦੇ। ਇਹਨਾਂ ਨੂੰ ਪਰਮਾਤਮਾ ਹੋਰ ਇਹਨਾਂ ਦੀ ਕਲਮ ਨੂੰ ਜਿਹੜੀ ਆ ਸਮੱਤ ਬਖਸ਼ੇ ਤੇ ਚੜ੍ਹਦੀ ਕਲਾ ਦੇ ਵਿੱਚ ਰੱਖੇ, ਵੀ ਪਰਮਾਤਮਾ ਇਹਨਾਂ ਨੂੰ ਬਹੁਤ ਬਹੁਤ ਤਰੱਕੀਆਂ ਦੇਵੇ, ਜਿਹੜਾ ਕਿ ਇਹ ਵੀਰ ਚੜ੍ਹਦੀ ਕਲਾ ਦੇ ਵਿੱਚ ਸਾਰੇ ਵੀਰ ਰਹਿਣ। ਇਹਨਾਂ ਵੀਰਾਂ ਦਾ ਸਾਡੇ ਆਲੀ ਕਲਾਂ ਨਗਰ ਆਉਣ ਤੇ ਬਹੁਤ ਬਹੁਤ ਧੰਨਵਾਦ। ਸਾਡਾ ਸਮੂਹ ਇਲਾਕਾ ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਧੰਨਵਾਦ ਜੀ।
ਅੱਜ ਜਿਹੜੀਆਂ ਰਾਤ ਨੂੰ ਪੋਪਲੈਨਾਂ ਚੱਲਦੀਆਂ, ਬੰਨ ਲਾਉਣ ਡਈਆਂ ਵਾ, ਤੇ ਸਾਰੀ ਸੰਗਤ ਇੱਥੇ ਰਾਤ ਦੀ ਡਿਊਟੀ ਹੁੰਦੀ ਵੀਰਾਂ ਦੀ ਸਾਰਿਆਂ ਦੀ, ਤੇ ਅੱਜ ਇਹਨਾਂ ਵਾਸਤੇ ਬਦਾਮਾਂ ਵਾਲੀ ਚਾਹ ਬਣ ਰਹੀ ਆ ਤੇ ਇਹ ਸਾਰਿਆਂ ਨੂੰ ਪਿਆਉਣੇ ਆ। ਤੇ ਨਰਵੈਲ ਭਾਜੀ ਨਹੀਂ ਨਾਲ, ਤੇ ਹੁਣ ਸਾਰੀ ਸੰਗਤ ਚਾਹ ਛਕ ਕੇ। ਓਏ ਆਇਓ, ਨਿੱਕੀ ਵਾਲੀ ਵਾਲਾ ਦੂਜਾ ਕਿੱਥੇ ਆ? ਗੁਰਸੇਵਕ ਸਿੰਘ, ਸਾਰੇ ਵੀਰ ਲੱਗੇ ਚਾਹ ਬਣਾਉਣ। ਆ ਗਈਆਂ ਮਸ਼ੀਨਾਂ ਵਾਲੇ ਵੀਰ, ਕਿਉਂਕਿ ਰਾਤ ਵੀ ਸਾਰੀ ਰਾਤ ਚੱਲਦੇ ਰਹੇ, ਅੱਜ ਵੀ ਹੁਣ ਸਾਰੀ ਰਾਤ ਹੀ ਚੱਲਣੀਆਂ ਵਾ। ਰਾਤ ਦਿਨ ਦੀ ਡਿਊਟੀ ਪੈਣ ਡਈ ਆ ਤੇ ਬੰਦਿਆਂ ਨੂੰ ਚਲੋ ਨਾਲ ਬਦਾਮ ਵਾਲੀ ਚਾਹ ਹੋਵੇ ਤੇ ਤਾਕਤ ਜੀ ਮਿਲ ਜਾਂਦੀ ਆ, ਲੱਤਾਂ ਪੈਰ ਦੁਖਣੋਂ ਹਟ ਜਾਂਦੇ ਇਹਨਾਂ ਦੇ।